ਆਤੰਕਵਾਦ ਖਤਮ ਕਰਨ, ਬਟ ਜਿਹੜਾ ਇਹ ਦੇਸ਼ਾਂ ਦੀ ਲੜਾਈ ਚੱਲ ਰਹੀ ਹੈ, ਇਹ ਗਲਤ ਚੱਲ ਰਹੀ ਹੈ। ਇਹਦੇ ਨਾਲ ਆਮ ਜਨਤਾ ਬਹੁਤ ਪ੍ਰਭਾਵਿਤ ਹੋ ਰਹੀ ਹੈ।
ਕੀ ਮਾਹੌਲ 'ਚ ਫਰਕ ਪਿਆ ਹੈ ਜਿਉਂ ਜੰਗ
ਫਰਕ ਪਿਆ, ਦੇਖੋ ਭਾਜੀ, ਬਾਜ਼ਾਰ ਸਾਰੇ ਖਾਲੀ ਪਿਆ ਵਾ, ਠੀਕ ਆ। ਲੋਕਾਂ ਨੂੰ ਖੋਫ ਹੋਇਆ ਪਿਆ, ਡਰ ਪਿਆ ਪਿਆ ਵਾ। ਕਦੋਂ ਵੀ ਕਿਤੇ ਵੀ ਬੰਬ ਡਿੱਗ ਸਕਦਾ, ਮਿਸਾਈਲ ਡਿੱਗ ਸਕਦੀ ਆ, ਜਿੱਦਾਂ ਆਪਣੀ ਪਾਕਿਸਤਾਨ ਨਾਲ ਲੜਾਈ ਚੱਲਦੀ ਪਈ ਆ।
ਜੰਗ ਲੱਗਣੀ ਨਹੀਂ ਚਾਹੀਦੀ ਭਾਜੀ, ਬਹੁਤ ਨੁਕਸਾਨ ਹੋ ਰਿਹਾ ਆ।
ਭਾਈ, ਦੋ ਦੇਸ਼ ਲੜਨਗੇ, ਦੋਨਾਂ ਦਾ ਨੁਕਸਾਨ ਆ ਜੀ। ਪੰਜਾਬ ਦਾ ਜ਼ਿਆਦਾ ਹੀ ਨੁਕਸਾਨ ਹੋ ਰਿਹਾ, ਤੁਸੀਂ ਰੋਜ਼ ਨਿਊਜ਼ ਦੇਖਦੇ ਆ। ਤੇ ਜੇ ਬਾਕੀ ਉਹ ਪਹਿਲ ਕਰਦੇ ਤਾਂ ਇੰਡੀਆ ਕਿਹੜਾ ਪਿੱਛੇ ਵਰਤਦਾ। ਅਸੀਂ ਇਹੀ ਚਾਹੁੰਦੇ ਆ ਬਸ ਜੰਗ ਨਾ ਹੋਵੇ ਤਾਂ ਵਧੀਆ ਵਾ।
ਕੁਝ
ਮਾੜੀ ਹੈਗੀ ਆ, ਦੋਨਾਂ ਸਾਈਡਾਂ ਲਈ ਮਾੜੀ ਆ, ਆਮ ਲੋਕਾਂ ਲਈ ਵੀ ਮਾੜੀ ਆ।
ਹਾਂ, ਜੰਗ ਨਹੀਂ ਹੋਣੀ ਚਾਹੀਦੀ, ਮਾਹੌਲ ਨਹੀਂ ਬਣਨਾ ਚਾਹੀਦਾ ਇੱਦਾਂ ਦਾ। ਰਾਤੀ ਬੱਚੇ ਸੌਂਦੇ ਵੀ ਡਰ ਡਰ ਕੇ ਨੇ, ਸਵੇਰੇ ਉੱਠਦੇ ਵੀ ਡਰ ਡਰ ਕੇ ਨੇ।
ਭਾਰਤ ਪਾਕਿਸਤਾਨ ਦਰਮਿਆਨ ਜੰਗ ਲੱਗੀ ਹੈ, ਪਰ ਜੰਗ ਚੰਗੀ ਨਹੀਂ ਹੁੰਦੀ। ਸਿਆਣੇ ਕਹਿੰਦੇ ਜੰਗ ਮਾੜੀ ਹੈ, ਜੰਗ ਲੱਗਣੀ ਨਹੀਂ ਚਾਹੀਦੀ, ਸ਼ਾਂਤੀ ਰਹੇ ਤਾਂ ਚੰਗਾ ਹੁੰਦਾ। ਜੰਗ ਕਿਵੇਂ ਪ੍ਰਭਾਵਿਤ ਕਰਦੀ ਹੈ? ਜਲੰਧਰ ਬੀਤੇ ਦਿਨੀ ਨਿਸ਼ਾਨਿਆਂ ਦੇ ਉੱਤੇ ਰਿਹਾ, ਕਾਫੀ ਥਾਂ ਦੇ ਉੱਤੇ ਧਮਾਕੇ ਹੋਏ ਹਨ, ਰੈੱਡ ਅਲਰਟ ਰਿਹਾ, ਪਰ ਜਿਹੜੇ ਕੰਮਕਾਰ ਹੈ ਉਹਨਾਂ ਨੂੰ ਜਾਂ ਜਨਜੀਵਨ ਨੂੰ ਕਿਸ ਤਰ੍ਹਾਂ ਜੰਗ ਪ੍ਰਭਾਵਿਤ ਕਰਦੀ ਹੈ? ਦੁਕਾਨਦਾਰ ਸਾਡੇ ਨਾਲ ਹੈਗੇ ਆ। ਅੱਜ ਬਾਈ ਜੀ ਕਿਵੇਂ ਦਾ ਮਾਹੌਲ ਹੈ? ਜਿਹੜਾ ਪਹਿਲਾਂ ਜਦੋਂ ਸ਼ਾਂਤੀ ਸੀ ਉਹਦੇ ਨਾਲੋਂ ਕੀ ਵੱਖਰਾ ਅੱਜ?
ਬਾਜ਼ਾਰ ਬਿਲਕੁਲ ਵਿਹਲਾ ਪਿਆ ਵਾ। ਹਰ ਕੋਈ ਇਸ ਵੇਲੇ ਕਹਿ ਰਿਹਾ ਵਾ ਥੋੜ੍ਹੇ ਬਹੁਤ ਪੈਸੇ ਸੇਵ ਕਰ ਲਈਏ, ਟਾਈਮਿੰਗ ਪਤਾ ਨਹੀਂ ਕਿਸ ਤਰ੍ਹਾਂ ਚੱਲਣੀ ਕਿਸ ਤਰ੍ਹਾਂ ਨਹੀਂ, ਤੇ ਉਸ ਹਿਸਾਬ ਨਾਲ ਸਾਰੇ ਸੇਵਿੰਗ ਕਰ ਰਹੇ। ਕਹਿੰਦੇ ਕੱਪੜੇ ਚਲੋ ਫੇਰ ਲੈ ਸਕਦੇ ਆ ਜਾਂ ਕੋਈ ਹੋਰ ਮਟੀਰੀਅਲ ਬਾਅਦ ਚ ਫੇਰ ਲੈ ਸਕਦੇ ਆ, ਬਟ ਇਸ ਵੇਲੇ ਸਾਰੇ ਸੇਫ ਸਾਈਡ ਚੱਲ ਰਹੇ ਨੇ ਔਰ ਜ਼ਰੂਰੀ ਵੀ ਹੈ ਜੋ ਮਾਹੌਲ ਚੱਲ ਰਿਹਾ ਵਾ।
ਤੇ ਹੁਣ ਜੋ ਮਾਹੌਲ ਬਣਿਆ ਹੋਇਆ ਹੈ ਇਹਨੂੰ ਤੁਸੀਂ ਦੇਖਦੇ ਕਿੱਦਾਂ ਹੈ? ਕਿੰਨਾ ਕੁ ਜ਼ਰੂਰੀ ਹੈ ਇਹ ਮਾਹੌਲ, ਇਹ ਹੋਣਾ ਚਾਹੀਦਾ ਨਹੀਂ ਜਾਂ ਤਣਾਅ ਘਟਣਾ ਚਾਹੀਦਾ, ਕੀ ਮਹਿਸੂਸ ਕਰਦੇ ਹੋ ਤੁਸੀਂ?
ਭਾਈ ਚਲੋ ਦੇਖੋ, ਉਹਨਾਂ ਨੇ ਜੇ ਕਹਿ ਰਹੇ ਆਤੰਕਵਾਦ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਆਤੰਕਵਾਦ ਖਤਮ ਕਰਨ, ਬਟ ਜਿਹੜਾ ਇਹ ਦੇਸ਼ਾਂ ਦੀ ਲੜਾਈ ਚੱਲ ਰਹੀ ਹੈ, ਇਹ ਗਲਤ ਚੱਲ ਰਹੀ ਹੈ। ਇਹਦੇ ਨਾਲ ਆਮ ਜਨਤਾ ਬਹੁਤ ਪ੍ਰਭਾਵਿਤ ਹੋ ਰਹੀ ਹੈ। ਚਲੋ ਅਸੀਂ ਉਸ ਲੈਵਲ ਤੇ ਨਹੀਂ ਸੋਚ ਸਕਦੇ ਜਿਸ ਹਿਸਾਬ ਨਾਲ ਮੋਦੀ ਸਾਹਿਬ ਚਲੋ ਸੋਚ ਰਹੇ ਹੈ, ਅਸੀਂ ਉਸ ਲੈਵਲ ਤੱਕ ਨਹੀਂ ਸੋਚ ਸਕਦੇ, ਬਟ ਸਾਨੂੰ ਸਾਡੀ ਲਾਈਫ ਨੂੰ ਫਰਕ ਪੈ ਰਿਹਾ ਵਾ।
ਤੁਹਾਡੀ ਜ਼ਿੰਦਗੀ ਨੂੰ ਫਰਕ,
ਲਾਈਫ ਨੂੰ ਫਰਕ ਪੈ ਰਿਹਾ ਵਾ।
ਸੋ ਬਿਲਕੁਲ ਲੋਕ ਬੜੇ ਇੱਥੇ ਇਸ ਸਮੇਂ ਜਿਹੜੇ ਹੈਗੇ ਆ ਘੱਟ ਹੈ, ਪਰ ਦੁਕਾਨਦਾਰ ਵੀ ਜਿਹੜੇ ਹੈਗੇ ਆ ਉਹ ਵਿਹਲੇ ਬੈਠੇ ਆ। ਬਾਈ ਜੀ, ਦੁਕਾਨ ਹੈ ਤੁਹਾਡੀ? ਭਾਜੀ, ਤੁਹਾਡੀ ਦੁਕਾਨ ਹੈ?
ਹਾਂਜੀ ਸਰ।
ਕਿਵੇਂ ਅਸਰ ਪੈਂਦਾ ਹੈ ਜ਼ਿੰਦਗੀ ਦੇ ਉੱਤੇ ਜੰਗ ਦਾ? ਜਾਂ ਜਲੰਧਰ ਤੱਕ ਕਾਫੀ ਰੈੱਡ ਅਲਰਟ ਰਿਹਾ, ਇੱਥੇ ਕੀ ਮਾਹੌਲ 'ਚ ਫਰਕ ਪਿਆ ਹੈ ਜਿਉਂ ਜੰਗ
ਫਰਕ ਪਿਆ, ਦੇਖੋ ਭਾਜੀ, ਬਾਜ਼ਾਰ ਸਾਰੇ ਖਾਲੀ ਪਿਆ ਵਾ, ਠੀਕ ਆ। ਲੋਕਾਂ ਨੂੰ ਖੋਫ ਹੋਇਆ ਪਿਆ, ਡਰ ਪਿਆ ਪਿਆ ਵਾ। ਕਦੋਂ ਵੀ ਕਿਤੇ ਵੀ ਬੰਬ ਡਿੱਗ ਸਕਦਾ, ਮਿਸਾਈਲ ਡਿੱਗ ਸਕਦੀ ਆ, ਜਿੱਦਾਂ ਆਪਣੀ ਪਾਕਿਸਤਾਨ ਨਾਲ ਲੜਾਈ ਚੱਲਦੀ ਪਈ ਆ, ਠੀਕ ਆ। ਪਰ ਆਪਾਂ ਨੂੰ ਉਹਨਾਂ ਨੂੰ ਬਹੁਤ ਜ਼ਿਆਦਾ ਟੱਕਰ ਦੇ ਰਹੇ ਆ, ਉਹ ਆਪਣੇ ਕੋਲ ਹਾਰ ਗਏ ਆ ਵੈਸੇ। ਬਾਕੀ ਮੋਦੀ ਸਾਹਿਬ ਜਿੰਦਾਬਾਦ ਹੈ, ਉਹ ਜਿੰਦਾਬਾਦ ਹੀ ਰਹਿਣਗੇ।
ਹਾਂਜੀ, ਲਵ you army ਵਾਲਿਆਂ ਨੂੰ ਵੀ, ਜਿਹੜਾ ਇੰਨਾ ਸਹਿਯੋਗ ਦੇ ਰਹੇ ਆ, ਸਾਨੂੰ ਕੁਛ ਨਹੀਂ ਹੋਣ ਦੇ ਰਹੇ। ਜਨਤਾ ਨੂੰ ਬਾਰਡਰਾਂ ਤੇ ਖੜੇ ਪਏ ਆ, ਜਵਾਬ ਉਹਨਾਂ ਦਾ ਪਾਕਿਸਤਾਨ ਨੂੰ ਮੂੰਹ ਤੋੜ ਕੇ ਜਵਾਬ ਦੇ ਰਹੇ ਆ ਬਸ।
ਜ਼ਿੰਦਗੀ ਪ੍ਰਭਾਵਿਤ ਹੋ ਰਹੀ ਹੈ, ਪਰ ਆਮ ਜੀਵਨ ਜੰਗ ਚਾਹੁੰਦੇ ਆਮ ਲੋਕ ਵੈਸੇ?
ਨਹੀਂ ਭਾਈ, ਜੰਗ ਨਹੀਂ ਹੋਣੀ ਚਾਹੀਦੀ। ਉਹ ਨਿੱਕੇ ਨਿੱਕੇ ਬੱਚੇ ਆ, ਲੋਕੀ ਦੁਖੀ ਹੋਏ ਪਏ ਆ, ਡਰ ਪਿਆ, ਬਹੁਤ ਖੌਫ ਫੈਲਿਆ ਪਿਆ ਵਾ ਬੱਚਿਆਂ 'ਚ ਵੀ, ਵੱਡਿਆਂ 'ਚ ਵੀ। ਲੋਕੀ ਬਹੁਤ ਡਰੇ ਪਏ ਆ ਇਸ ਟਾਈਮ ਲੜਾਈ ਤੋਂ। ਹਾਂਜੀ।
ਤਾਂ ਬਿਲਕੁਲ, ਵੈਸੇ ਘਬਰਾਉਣਾ ਨਹੀਂ ਚਾਹੀਦਾ, ਹੌਸਲੇ ਦੀ ਚੀਜ਼ ਹੁੰਦੀ ਜੰਗ।
ਹੌਸਲੇ ਦੀ ਚੀਜ਼ ਆ। ਬਾਕੀ ਸੈਨਿਕ ਬੈਠੇ ਆਪਣੇ ਆ, ਆਰਮੀ ਸੈਨਾ ਬੈਠੀ ਵੀ ਆ, ਆਪਾਂ ਨੂੰ ਕੋਈ ਡਰ ਨਹੀਂ ਹੈਗਾ। ਉਹ ਆਪਾਂ 24 ਘੰਟੇ ਆਪਣੇ ਨਾਲ ਖੜੇ ਪਏ ਆ, ਆਪਣੀ ਸੁਰੱਖਿਆ ਕਰਦੇ ਪਏ ਆ। ਬਸ ਆਪਾਂ ਨੂੰ ਉਹਨਾਂ ਦਾ ਸਹਿਯੋਗ ਚਾਹੀਦਾ ਵਾ, ਉਹ ਆਪਾਂ ਨੂੰ ਪੂਰਾ ਸਹਿਯੋਗ ਕਰ ਰਹੇ ਆ ਸਾਰੀ ਦੁਨੀਆ ਨੂੰ।
ਪਰ ਬੇਸ਼ੱਕ ਜਿਹੜਾ ਹੈਗਾ ਦੇਸ਼ ਦੀ ਜਿਹੜੀ ਹੈਗੀ ਆ ਉਹ ਆਪਣੀ ਸਟ੍ਰੈਟਜੀ ਆ, ਸਾਰਾ ਕੁਝ ਹੈ, ਪਰ ਜਿਹੜੇ ਬਾਜ਼ਾਰ ਹੈਗੇ ਇਸ ਸਮੇਂ ਖਾਲੀ ਆ। ਭਾਜੀ ਕਿਵੇਂ ਹੋ? ਠੀਕ ਹੋ ਭਾਜੀ? ਬਾਜ਼ਾਰਾਂ ਦੇ ਮਾਹੌਲ ਕਿਸ ਤਰ੍ਹਾਂ ਹੁਣ ਜੰਗ ਦਾ ਮਾਹੌਲ ਹੈ ਬਾਜ਼ਾਰ?
ਬਾਜ਼ਾਰ ਤਾਂ ਬਿਲਕੁਲ ਖਾਲੀ ਹੈ, ਆਰਾਮ ਨਾਲ ਮਾਹੌਲ ਕੁਛ ਵੀ ਨਹੀਂ ਹੈਗਾ ਬਾਜ਼ਾਰ 'ਚ, ਗਾਹਕ ਬਿਲਕੁਲ ਨਹੀਂ ਹੈਗਾ ਇਸ ਟਾਈਮ। ਹਾਲਾਤ ਬਹੁਤ ਮਾੜੇ ਹੈਗੇ। ਹੁਣ ਕੱਲ੍ਹ ਦੇ ਦੇਖਦੇ ਹਾਂ ਆਪਾਂ ਕੱਲ੍ਹ ਕੀ ਹੈ। ਕੱਲ੍ਹ ਸੰਡੇ ਦੀ ਸੇਲ ਹੈਗੀ ਹੈ, ਬਿਲਕੁਲ ਹਾਲਾਤ ਨਹੀਂ ਲੱਗ ਰਹੇ ਭਾਈ ਬਾਜ਼ਾਰ ਦੇ। ਇਸ ਕਰਕੇ ਹੁਣ ਆਪਾਂ ਦੇਖਦੇ ਹਾਂ ਕਿ ਜੰਗ ਬਿਲਕੁਲ ਖਤਮ ਹੋ ਜਾਵੇ, ਇਹੀ ਚਾਹੁੰਦੇ ਹਾਂ ਅਸੀਂ।
ਜਲਦੀ ਇਹ ਦੁਆ ਤੁਸੀਂ ਕਰਦੇ ਹੋ?
ਬਸ ਇਹੀ ਦੁਆ ਕਰਦੇ ਹਾਂ ਭਾਜੀ ਆਪਾਂ, ਜੰਗ ਖਤਮ ਹੋਵੇ ਜਲਦੀ, ਕਿਉਂਕਿ ਬਾਕੀ ਬਹੁਤ ਗਰੀਬ ਬੰਦੇ ਹੈਗੇ ਇੱਦਾਂ ਦੇ ਜਿਹੜੇ ਇੱਕ ਦਿਨ ਦੀ ਦਿਹਾੜੀ ਜਿਹੜੀ ਹੈਗੀ ਨਾ ਬਹੁਤ ਮੁਸ਼ਕਿਲ ਨਾਲ ਕੱਢਦੇ ਭਾਈ। ਹਾਲਾਤ ਬਹੁਤ ਮਾੜੇ ਹੈਗੇ ਸਾਰਿਆਂ ਦੇ, ਕਿਉਂਕਿ ਜਿਹੜਾ ਪਹਿਲਾਂ ਲੋਕਡਾਊਨ ਦਾ ਗਿਆ ਸੀ ਹਾਲਾਤ, ਉਹ ਵੀ ਬਹੁਤ ਮਾੜੇ ਗਏ ਹੈ। ਜਿਹੜਾ ਹੁਣ ਅੱਜ ਕੱਲ੍ਹ ਜਿਹੜਾ ਮਾਹੌਲ ਚੱਲ ਰਿਹਾ, ਬਹੁਤ ਔਖਾ ਚੱਲ ਰਿਹਾ ਭਾਈ, ਤਾਂ ਕਰਕੇ।
ਬਿਲਕੁਲ ਲੋਕ ਚਾਹੁੰਦੇ ਨਹੀਂ। ਸੋ ਕੰਮਕਾਰ ਜਿਹੜੇ ਹੈਗੇ ਆ ਉਹ ਇਸ ਸਮੇਂ ਠੱਪ ਹੋਏ ਪਏ ਆ ਤੇ ਲੋਕ ਜਿਹੜੇ ਹੈਗੇ ਕੰਮਾਂ ਕਾਰਾਂ ਤੋਂ ਵਿਹਲੇ ਆ। ਬਾਈ ਕਿਵੇਂ ਦੇਖਦੇ ਹੋ ਹੁਣ ਜੰਗ ਦਾ ਮਾਹੌਲ ਜਿਹੜਾ ਹੈਗਾ, ਕੀ ਮਹਿਸੂਸ ਕਰਦੇ ਹੋ ਕਿ ਆਮ ਜੀਵਨ ਦੇ ਉੱਤੇ ਕੀ ਅਸਰ ਪੈ ਰਿਹਾ ਜੀ?
ਬਹੁਤ ਜ਼ਿਆਦਾ ਅਸਰ ਪੈ ਰਿਹਾ ਭਾਜੀ। ਜੰਗ ਲੱਗਣੀ ਨਹੀਂ ਚਾਹੀਦੀ ਭਾਜੀ। ਬਹੁਤ ਨੁਕਸਾਨ ਹੋ ਰਿਹਾ ਆ ਪਬਲਿਕ ਦਾ, ਬਹੁਤ ਨੁਕਸਾਨ ਹੋ ਰਿਹਾ ਆ, ਦੁਕਾਨਾਂ ਬੰਦ ਹੋ ਰਹੀਆਂ ਆ, ਬਹੁਤ ਨੁਕਸਾਨ ਹੋ ਰਿਹਾ ਭਾਜੀ।
ਪਰ ਜੋ ਸਾਡੇ ਨਾਲ ਹੋਇਆ ਹੋਇਆ ਗਲਤੀ ਆ। ਅਗਲਿਆਂ ਨੇ ਪਹਿਲਗਾਮ ਤੇ ਅਟੈਕ ਕੀਤਾ, ਉਹ ਬਹੁਤ ਵੱਡੀ ਗਲਤੀ ਆ ਉਹਨਾਂ ਦੀ।
ਤੇ ਉਹ ਅੱਤਵਾਦੀ ਉਹਨਾਂ ਨੂੰ ਲੱਭਣੇ ਚਾਹੀਦੇ ਸੀਗੇ।
ਹੁਣ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਅੱਤਵਾਦੀਆਂ ਨੂੰ। ਨਹੀਂ
ਭਾਈ ਦੋ ਦੇਸ਼
ਤੇ
ਕੁਛ
ਲੜਨਗੇ, ਨੁਕਸਾਨ ਦੋਨਾਂ ਦੇਸ਼ਾਂ ਦਾ ਜੀ। ਭਾਈ ਦੋ ਦੇਸ਼ ਲੜਨਗੇ, ਦੋਨਾਂ ਦਾ ਨੁਕਸਾਨ ਹੈ ਜੀ। ਪੰਜਾਬ ਦਾ ਜ਼ਿਆਦਾ ਹੀ ਨੁਕਸਾਨ ਹੋ ਰਿਹਾ। ਤੁਸੀਂ ਰੋਜ਼ ਨਿਊਜ਼ ਦੇਖਦੇ ਆ, ਇਹੀ ਚੀਜ਼ਾਂ ਚੱਲ ਰਹੀਆਂ ਭਾਈ ਹਰ ਪਾਸੇ। ਹੁਣ ਆਪਣੇ ਸ਼ਹਿਰ ਦੇ ਲੋਕ ਬੰਦ ਰਹਿੰਦੇ ਜ਼ਿਆਦਾਤਰ। ਆਪਾਂ ਨੂੰ ਚਲੋ ਡਰ ਕਹਿੰਦੇ ਆ, ਡਰ ਤਾਂ ਕੋਈ ਨਹੀਂ ਆ, ਪਰ ਅੰਦਰੋਂ ਅੰਦਰੀ ਤਾਂ ਹੁੰਦਾ ਹੀ ਹਰ ਇੱਕ ਬੰਦੇ ਨੂੰ, ਫੈਮਿਲੀ ਆ ਹਰ ਇੱਕ ਬੰਦੇ ਦੀ।
ਪਰ ਸ਼ਾਂਤੀ ਤਾਂ ਸ਼ਾਂਤੀ ਹੁੰਦੀ ਹੈ ਤੇ ਜੰਗ ਜੰਗ ਹੀ।
ਹਾਂਜੀ, ਜੰਗ ਜੰਗ ਹੁੰਦੀ ਹੈ, ਸ਼ਾਂਤੀ ਸ਼ਾਂਤੀ। ਆਪਾਂ
ਆਮ ਤੌਰ ਤੇ ਕਹਿ ਦਿੱਤਾ ਜਾਂਦਾ ਬਾਈ ਵੀ ਨਵੀਂ ਪੀੜ੍ਹੀ ਨੇ ਮਾਹੌਲ ਦੇਖੇ ਨਹੀਂ। ਬਜ਼ੁਰਗ ਕਹਿੰਦੇ ਆ ਵੀ ਅਸੀਂ 71 ਦੀ ਦੇਖੀ, 65 ਦੀ ਦੇਖੀ ਹੈ ਜੰਗ ਤੇ ਅਸੀਂ ਹਾਲਾਤ ਦੇਖੇ। ਹੁਣ ਤੁਸੀਂ ਦੇਖ ਰਹੇ ਹੋ ਤਾਂ ਤੁਹਾਡਾ ਅੰਦਰੋਂ ਮਨ ਕੀ ਕਹਿੰਦਾ, ਮਹਿਸੂਸ ਕੀ ਕਰਦੇ ਹੋ ਤੁਸੀਂ?
ਇਹੀ ਕਰਦੇ ਭਾਈ, ਜੰਗ ਨਾ ਹੋਵੇ ਤਾਂ ਵਧੀਆ, ਤੇ ਜੇ ਬਾਕੀ ਉਹ ਪਹਿਲ ਕਰਦੇ ਤਾਂ ਇੰਡੀਆ ਕਿਹੜਾ ਪਿੱਛੇ ਵਰਤਦਾ। ਅਸੀਂ ਇਹੀ ਚਾਹੁੰਦੇ ਆ ਬਸ ਜੰਗ ਨਾ ਹੋਵੇ ਤਾਂ ਵਧੀਆ ਵਾ ਬਸ ਭਾਈ।
ਜਵਾਬ ਦੇਣ ਨੂੰ ਤਿਆਰ ਖੜੇ ਆ, ਜੋ ਵੀ ਹੋ ਰਿਹਾ ਆ।
ਇੱਕ ਡਾ ਕੇ ਜਵਾਬ ਦਵਾਂਗੇ।
ਹਿੱਕ ਡਾ ਕੇ ਜਵਾਬ ਦਵਾਂਗੇ, ਪਰ ਉਹਨਾਂ ਨੂੰ ਚਾਹੀਦਾ ਸੀ ਜੋ ਅੱਤਵਾਦੀਆਂ ਨੇ ਗਲਤ ਕੀਤਾ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਸੀਗੀ।
ਪਾਕਿਸਤਾਨ ਗਵਰਨਮੈਂਟ ਨੂੰ ਚਾਹੀਦਾ ਸੀਗਾ ਕਿ ਉਹਨਾਂ ਨੇ ਗਲਤ ਕੀਤਾ, ਉਹਨਾਂ ਨੂੰ ਬੰਦਿਆਂ ਨੂੰ ਸਜ਼ਾ ਦਿੰਦੇ ਤੇ ਇੱਧਰ ਫੜਾਉਂਦੇ ਜਿੱਦਾਂ ਵੀ, ਬਟ ਉਹਨਾਂ ਨੇ ਗਲਤੀ ਕੀਤੀ, ਅੱਗੇ ਅਟੈਕ ਕੀਤਾ, ਸਾਥ ਦਿੱਤਾ ਤੇ ਫਿਰ ਅਸੀਂ ਵੀ ਆਪਣੇ ਦੇਸ਼ ਵੀ ਜਵਾਬ ਦਊਗਾ ਜੀ।
ਸਾਥ ਦਿੱਤਾ ਉਹਨਾਂ ਦਾ ਅੱਤਵਾਦੀਆਂ ਦਾ।
ਅੱਤਵਾਦ ਮਾੜਾ ਹੈ ਪਰ ਜੰਗ ਵੀ ਮਾੜੀ ਹੈ।
ਜੰਗ ਵੀ ਮਾੜੀ, ਹਾਂਜੀ, ਜੰਗ ਵੀ ਮਾੜੀ ਆ, ਅੱਤਵਾਦ ਵੀ ਮਾੜਾ।
ਸੋ ਬਿਲਕੁਲ ਅੱਤਵਾਦ ਵੀ ਮਾੜਾ ਹੈ ਤੇ ਜੰਗ ਵੀ ਮਾੜੀ ਹੈ, ਪਰ ਇੱਥੇ ਲੇਡੀਜ਼ ਵੀ ਹੈਗੀਆਂ। ਮੈਮ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਦੇਖਦੇ ਹੋ ਵੀ ਜੰਗ ਦਾ ਮਾਹੌਲ ਜਿਹੜਾ ਬਣਿਆ ਹੋਇਆ, ਰੈੱਡ ਅਲਰਟ ਦੇ ਉੱਤੇ ਜਲੰਧਰ ਵੀ ਆ, ਤਾਂ ਆਮ ਜੀਵਨ ਕਿੱਦਾਂ ਪ੍ਰਭਾਵਿਤ ਹੁੰਦਾ ਹੈ? ਵੈਸੇ ਤੁਹਾਨੂੰ ਕੀ ਲੱਗਦਾ, ਤੁਸੀਂ ਮਹਿਸੂਸ
ਨਹੀਂ, ਉਹ ਤਾਂ ਪ੍ਰਭਾਵਿਤ ਹੁੰਦਾ ਆ, ਉਹਦੇ ਵਿੱਚ ਤਾਂ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ।
ਕਿਵੇਂ ਦੇਖਦੇ ਹੋ ਵੀ ਜੰਗ ਨੂੰ? ਕੁਝ ਲੋਕ ਕਹਿੰਦੇ ਵੀ ਜੰਗ ਮਾੜੀ ਹੈ ਕੁਝ।
ਜੰਗ ਤੇ ਮਾੜੀ ਹੈਗੀ ਆ, ਦੋਨਾਂ ਸਾਈਡਾਂ ਲਈ ਮਾੜੀ ਹੈ, ਆਮ ਲੋਕਾਂ ਲਈ ਵੀ ਮਾੜੀ ਹੈ, ਠੀਕ ਹੈ ਨਾ?
ਜਿੱਦਾਂ ਹੁਣ ਤੁਸੀਂ ਰਹਿ ਰਹੇ ਹੋ ਜੀ,
ਜੇ ਪੋਲੀਟੀਕਲ ਦੇ ਦਾਇਰੇ ਨਾਲ ਦੇਖੀਏ ਤੇ ਉਹ ਵੀ ਆਪਣੀ ਥਾਂ ਤੇ ਸੀ, ਉਹ ਸਹੀ ਹੈ, ਲੇਕਿਨ ਜੇ ਆਮ ਜਨਤਾ ਲਈ ਦੇਖੀਏ, ਉਹਨਾਂ ਲਈ ਬਹੁਤ ਮਾੜਾ, ਜਿਹਨੇ ਰੋਜ਼ ਦੀ ਰੋਜ਼ ਕਮਾਉਣਾ ਤੇ ਰੋਜ਼ ਦੀ ਰੋਜ਼ ਖਾਣਾ, ਉਹਨਾਂ ਲਈ ਬਹੁਤ ਮਾੜਾ ਆ, ਠੀਕ ਹੈ ਨਾ?
ਉਹਨਾਂ ਦਾ ਪੁਆਇੰਟ ਆਫ View ਆਪਣਾ।
ਇਹ
ਜਲੰਧਰ ਦੇ ਵਿੱਚ ਤੁਸੀਂ ਹੁਣ ਜੋ ਕੀ ਫਰਕ ਦੇਖ ਰਹੇ ਹੋ ਜੰਗ ਤੋਂ ਪਹਿਲਾਂ ਦਾ, ਜੰਗ ਦੇ ਬਾਅਦ ਦਾ, ਹੁਣ ਜੋ ਮਾਹੌਲ ਬਣਿਆ ਹੋਇਆ?
ਹੁਣ ਤੇ ਬਹੁਤ ਜ਼ਮੀਨ ਅਸਮਾਨ ਦਾ ਫਰਕ ਆ, ਕਿਤੇ ਵੀ ਤੁਹਾਨੂੰ ਲੱਗਦਾ ਹੀ ਨਹੀਂ ਹੈਗਾ ਬਿਲਕੁਲ, ਹੈ ਹੀ ਨਹੀਂ, ਰਸ਼ ਵੀ ਨਹੀਂ ਹੈਗਾ ਬਿਲਕੁਲ। ਲੋਕੀ ਗੈਦਰਿੰਗ ਤੋਂ ਵੀ ਡਰਦੇ ਪਏ ਹੈਗੇ ਆ। ਜਿਹਨੂੰ ਕੋਈ ਬਹੁਤ ਜ਼ਰੂਰੀ ਕੰਮ ਆ, ਉਹੀ ਬਾਹਰ ਆਉਂਦਾ ਪਿਆ ਵਾ।
ਚਿਹਰਿਆਂ ਦੀਆਂ ਖੁਸ਼ੀਆਂ ਗਾਇਬ ਆ ਜਾ ਕਹਿ ਲਈ ਹੈ।
ਹਾਂਜੀ, ਪਤਾ ਨਹੀਂ ਹੁਣ ਅਗਾਂਹ ਕੀ ਹੋਣਾ, ਠੀਕ ਹੈ ਨਾ?
ਇੱਕ ਚਿੰਤਾ ਵੀ ਹੈ ਤੇ ਇੱਕ ਜਿਹੜਾ ਹੈਗਾ ਡਰ ਵੀ ਹੈ, ਤੇ ਜਿਹੜਾ ਕੰਮਾਂ ਕਾਰਾਂ ਦਾ ਠੱਪ ਹੋਣਾ ਵੀ ਆਪਣੇ ਆਪ ਦੇ ਵਿੱਚ ਨਵੀਆਂ ਚਿੰਤਾਵਾਂ ਖੜੀ ਕਰਦਾ। ਸਰਦਾਰ ਸਾਹਿਬ, ਜੰਗ ਦਾ ਮਾਹੌਲ ਬਣਿਆ ਹੋਇਆ ਹੈ ਤੇ ਲੋਕ ਕੀ ਮਹਿਸੂਸ ਕਰ ਰਹੇ, ਤੁਸੀਂ ਮਹਿਸੂਸ ਕੀ ਕਰ ਰਹੇ?
ਕੱਖ ਨਹੀਂ ਪਤਾ ਬੇਟੇ ਸਾਨੂੰ, ਕੱਖ ਨਹੀਂ ਪਤਾ ਇਹਦੇ ਬਾਰੇ। ਮੈਂ ਕੁਝ ਨਹੀਂ ਕਹਿ ਸਕਦਾ, ਕਹਿ ਹੀ ਕੁਝ ਨਹੀਂ।
ਦੇਖਦੇ ਨਹੀਂ ਤੁਸੀਂ? ਲੋਕ ਜਿਹੜਾ ਹੁਣ ਆ ਬਾਜ਼ਾਰ ਭਰੇ ਹੋਏ ਹੁੰਦੇ ਸੀ,
ਉਹ ਮੁੰਡੇ ਗੱਲ ਕਰ ਸਕਦੇ, ਮੈਂ ਨਹੀਂ ਕਰ ਸਕਦਾ।
ਰਹਿਣਾ ਮਜਬੂਰੀ ਹੈ ਹੁਣ ਜਿੱਦਾਂ
ਮਜਬੂਰੀ ਹੈ ਭਾਜੀ, ਬਿਲਕੁਲ ਮਜਬੂਰੀ ਹੈ, ਬੈਠਣਾ ਪਏਗਾ, ਆਪਣੀਆਂ ਡਿਊਟੀਆਂ ਤੇ ਭੁਗਤਾਣੀਆਂ ਹੀ ਪੈਣਗੀਆਂ ਜੀ ਇੱਥੇ। ਹਾਂਜੀ, ਡਿਊਟੀਆਂ ਦੇਣੀਆਂ ਹੀ ਪੈਣੀਆਂ, ਦੇਖਣਾ ਪੈਣਾ, ਗਾਹ ਦੀ ਵੇਟ ਕਰਨੀ ਪੈਣੀ ਇੱਥੇ ਬਹਿ ਕੇ, ਕੀ ਕਰਾਂਗੇ ਹੋਰ।
ਕੰਮ ਕਰਨਾ ਵੀ ਜ਼ਰੂਰੀ ਹੈ,
ਕੰਮ ਕਰਨਾ ਜ਼ਰੂਰੀ, ਤਾਂ ਹੀ ਪਰਿਵਾਰ ਚੱਲਣਗੇ ਜੀ।
ਕੰਮ ਪਰ ਹੈ ਵੀ ਨਹੀਂ ਹੁਣ।
ਹਾਂਜੀ, ਬਿਲਕੁਲ ਹੈ ਨਹੀਂ ਜੀ, ਬਿਲਕੁਲ ਜ਼ੀਰੋ ਹੋ ਗਿਆ। ਜਿਹੜਾ ਮਾੜਾ ਮੋਟਾ ਕੰਮ ਹੁੰਦਾ ਇਹਨਾਂ ਦਿਨਾਂ ਦੇ ਵਿੱਚ, ਉਹ ਵੀ ਖਤਮ ਹੋ ਗਿਆ। ਲੋਕੀ ਡਿਸਟਰਬ ਹੋ ਗਏ, ਹਰ ਬੰਦਾ ਡਿਸਟਰਬ ਹੋ ਚੁੱਕਾ ਹੈ ਇਹਨਾਂ ਦਿਨਾਂ ਦੇ ਵਿੱਚ। ਹਾਂ, ਜੰਗ ਨਹੀਂ ਹੋਣੀ ਚਾਹੀਦੀ, ਮਾਹੌਲ ਨਹੀਂ ਬਣਨਾ ਚਾਹੀਦਾ ਇੱਦਾਂ ਦਾ। ਠੀਕ ਆ, ਜਿਹੜੀ ਗੱਲਾਂ ਹੈਗੀਆਂ ਉਹ ਬਹਿ ਕੇ ਆਪਸ ਤੈਅ ਕਰ ਲੈਣੀਆਂ ਚਾਹੀਦੀਆਂ ਇਹਨਾਂ ਨੂੰ। ਹਾਂਜੀ, ਪੰਜਾਬ ਤੁਹਾਨੂੰ ਪਤਾ, ਪੰਜਾਬ ਸਾਰਾ ਰੈੱਡ ਅਲਰਟ ਤੇ ਜਾਰੀ ਕੀਤਾ ਹੋਇਆ ਇਹਨਾਂ ਨੇ। ਰਾਤੀ ਬੱਚੇ ਸੌਂਦੇ ਵੀ ਡਰ ਡਰ ਕੇ ਨੇ, ਸਵੇਰੇ ਉੱਠਦੇ ਵੀ ਡਰ ਡਰ ਕੇ ਨੇ। ਮਾਹੌਲ ਇੱਦਾਂ ਦਾ ਚੱਲ ਰਿਹਾ ਜੰਗ ਦਾ, ਨਹੀਂ ਚਾਹੀਦੀ ਮਾਹੌਲ ਇੱਦਾਂ ਦਾ।
ਸੋ ਬਿਲਕੁਲ, ਸੋ ਇਹ ਬਾਜ਼ਾਰ ਜਿਹੜੇ ਖੱਚਾ ਖੱਚ ਭਰੇ ਰਹਿੰਦੇ ਆਮ ਤੌਰ ਤੇ। ਭਾਜੀ, ਕਿੰਨਾ ਕੁ ਇੱਥੇ ਰਸ਼ ਰਹਿੰਦਾ ਵੈਸੇ?
ਬਹੁਤ ਰਸ਼ ਹੁੰਦਾ ਭਾਜੀ, ਕਾਫੀ ਰਸ਼ ਹੁੰਦਾ ਇਸ ਬਾਜ਼ਾਰ ਦੇ ਵਿੱਚ। ਹਾਂ, ਆਮ ਤੌਰ ਤੇ ਬਹੁਤ ਪੂਰਾ ਰਸ਼ ਹੁੰਦਾ ਹੈ ਕਾਫੀ। ਇਸ ਟਾਈਮ ਜੋ ਤੁਸੀਂ ਮਾਹੌਲ ਦੇਖ ਰਹੇ ਹੋ, ਭਾਵੇਂ 100 ਦੀ ਸਪੀਡ ਤੇ ਗੱਡੀ ਲੈ ਕੇ ਨਿਕਲ ਜਾਓ, ਖਾਲੀ ਪਿਆ ਹੋਇਆ ਬਾਜ਼ਾਰ ਇਹਲਾ, ਬਿਲਕੁਲ ਖਾਲੀ, ਸ਼ਾਂਤ।
ਆਮ ਤੌਰ ਤੇ ਇੱਥੋਂ ਲੰਘਿਆ ਵੀ ਨਹੀਂ ਜਾਂਦਾ।
ਹਾਂਜੀ, ਬਿਲਕੁਲ ਨਹੀਂ ਲੰਘਿਆ ਜਾਂਦਾ ਜੀ। ਪੂਰਾ ਭਰਿਆ ਹੋਇਆ ਬਾਜ਼ਾਰ ਹੈ, ਰੌਣਕ ਬਾਜ਼ਾਰ ਹੈਗਾ ਆਲਾ ਪੂਰਾ, ਇੱਥੇ ਰੌਣਕ ਰਹਿੰਦੀ ਹੈ ਇਸ ਬਾਜ਼ਾਰ ਦੇ ਵਿੱਚ। ਇਸ ਟਾਈਮ ਸ਼ਾਂਤੀ ਆ, ਤੁਹਾਡੇ ਸਾਹਮਣੇ ਦੇਖ ਲਓ, ਵਿਹਲੇ ਬੈਠੇ ਹੋਏ ਆ, ਹਾਲਾਤ ਇੱਦਾਂ ਹੀ ਚੱਲ ਰਹੇ ਆ।
ਸੋ ਬਿਲਕੁਲ, ਜੰਗ ਚੰਗੀ ਨਹੀਂ ਹੁੰਦੀ। ਜੰਗ ਦਾ ਮਾਹੌਲ ਜਿਹੜਾ ਹੈਗਾ ਉਹ ਬੜੇ ਪ੍ਰਭਾਵ ਲੋਕਾਂ ਦੇ ਉੱਤੇ ਪਾਉਂਦਾ। ਲੋਕਾਂ ਦੇ ਚਿਹਰਿਆਂ ਦੀਆਂ ਰੌਣਕਾਂ ਗਾਇਬ ਆ, ਬਾਜ਼ਾਰਾਂ ਦੀਆਂ ਰੌਣਕਾਂ ਗਾਇਬ ਆ, ਕੰਮਾਂ ਕਾਰਾਂ ਦੇ ਜਿਹੜੇ ਹੈਗੇ ਉਹ ਠੰਡੇ ਪਏ ਪਏ ਕੰਮਕਾਰ। ਤੇ ਇਹ ਹੋਣੀ ਬੜੀ ਮਾੜੀ ਹੈ। ਅੱਤਵਾਦ ਦੇ ਨਾਲ ਲੜਨਾ ਵੀ ਜ਼ਰੂਰੀ ਹੈ, ਅੱਤਵਾਦ ਦਾ ਖਾਤਮਾ ਹੋਣਾ ਚਾਹੀਦਾ ਹੈ, ਕਿਸੇ ਤਰ੍ਹਾਂ ਦੀ ਹਿੰਸਾ ਅਜਿਹੀ ਨਹੀਂ ਹੋਣੀ ਚਾਹੀਦੀ, ਸ਼ਾਂਤੀ ਹੋਣੀ ਚਾਹੀਦੀ ਹੈ। ਪਰ ਉਸ ਸਭ ਦੇ ਦਰਮਿਆਨ ਅਸਰ ਫੇਰ ਲੋਕਾਂ ਦੇ ਪੈ ਰਿਹਾ ਤੇ ਇਹ ਸੁੰਨੀਆਂ ਸੜਕਾਂ ਜਾਂ ਖਾਲੀ ਸੜਕਾਂ, ਉਡੀਕਦੇ ਦੁਕਾਨਦਾਰ, ਇਹ ਸਾਰਾ ਕੁਝ ਜਲੰਧਰ ਦੇ ਵਿੱਚ ਜੰਗ ਦਾ ਪ੍ਰਭਾਵ ਹੈ ਤੇ ਲੋਕ ਉਮੀਦ ਕਰ ਰਹੇ ਆ ਕਿ ਇਹ ਮਾਹੌਲ ਜਲਦੀ ਖਤਮ ਹੋਵੇ, ਸ਼ਾਂਤੀ ਹੋਵੇ, ਕੰਮ ਕਾਰਾਂ ਪਹਿਲਾਂ ਵਾਂਗ ਚੱਲਣ, ਜ਼ਿੰਦਗੀ ਪਹਿਲਾਂ ਵਾਂਗ ਨਾਰਮਲ ਹੋਵੇ। ਕਦੋਂ ਹੋਊਗੀ, ਕਿਵੇਂ ਹੋਊਗੀ, ਇਹ ਸਵਾਲ ਅਜੇ ਭਵਿੱਖ ਦੇ ਗਰਭ ਦੇ ਵਿੱਚ ਹੈ। ਪਰ ਅਰਦਾਸ ਜ਼ਰੂਰ ਇਹ ਹੈ ਕਿ ਇਹ ਅਸ਼ਾਂਤੀ ਜਾਂ ਇਹ ਡਰ, ਇਹ ਸਾਰਾ ਕੁਝ ਇੱਕ ਚੰਗੇ ਮਾਹੌਲ ਦੇ ਵਿੱਚ ਬਦਲ ਜਾਵੇ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.